ਹੈਲੋ ਜੀ, ਸਤਿ ਸ੍ਰੀ ਅਕਾਲ। Dullat vlog ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਕੰਮ ਧੰਦੇ ਆਪਾਂ ਅੱਧ ਵਿਚਾਲਾ ਜਿਹਾ ਕਰ ਲਿਆ, ਆਪਣੇ ਆ ਗਏ ਰਿਸ਼ਤੇਦਾਰ, ਹੁਣ ਆਪਾਂ ਤੁਹਾਨੂੰ ਉਹਨਾਂ ਨੂੰ ਮਿਲਾਉਂਦੇ ਹਾਂ। ਅੱਜ ਭੈਣ ਕੇ ਨਾ ਬੀਬੀ ਦੀ ਭਤੀਜੀ ਜਿਹੜੀ, ਉਹਨਾਂ ਦੇ ਅੱਜ ਕੋਠੀ ਦੀ ਨੀਂਹ ਰੱਖੀ ਹੈਗੀ ਨਾ, ਅਰਦਾਸ ਕਰਾਈ ਸੀਗੀ। ਮੈਥੋਂ ਤਾਂ ਨਹੀਂ ਜਾਇਆ ਗਿਆ ਕਿਉਂਕਿ ਮੇਰੇ ਵੀ ਨਾ ਬੀਬੀ ਤੇ ਉਹ ਭਤੀਜੀ ਆਈਆਂ ਹੋਈਆਂ ਸੀਗੀਆਂ, ਬਾਕੀ ਘਰ ਦਾ ਕੰਮ ਵੀ ਕਰਨਾ ਸੀਗਾ ਨਾ। ਨਵੀ ਦੇ ਡੈਡੀ ਨੂੰ ਭੇਜਤਾ ਸੀਗਾ, ਉਹ ਚਲੇ ਗਏ। ਨਵੀ ਵੀ ਨਹੀਂ ਗਈ ਹੈਗੀ, ਫਿਰ ਮੇਰੀ ਭਤੀਜੀ ਨਹੀਂ ਗਈ ਹੈਗੀ, ਨਵੀ ਕਹਿੰਦੀ ਫਿਰ ਮੈਂ ਵੀ ਨਹੀਂ ਆਂਦੀ ਹੈਗੀ। ਤੇ ਹੁਣ ਉਹ ਆਏ ਸੀਗੇ ਕਿਉਂਕਿ ਜਿਹੜੇ ਪਰਮਜੀਤ ਦੀ ਭਰਜਾਈ ਹੈਗੀ, ਭੂਆ ਦੀ ਕੁੜੀ ਹੈਗੀ ਹੈ ਨਾ, ਪਰਮਜੀਤ ਦੀ ਭਰਜਾਈ ਹੈਗੀ, ਬੀਬੀ ਦੀ ਭਤੀਜ ਨੂੰ ਤੇ ਭਤੀਜੀ ਨੇ ਉਹ, ਤੇ ਉਹ ਫਿਰ ਇੱਧਰ ਆ ਗਏ ਵੀ ਅਰਦਾਸ ਤੋਂ ਬਾਅਦ ਵਿੱਚ ਆਪਾਂ ਨੂੰ ਮਿਲਣ, ਕਿਉਂਕਿ ਮੇਰੇ ਹਜੇ ਕੰਮ ਨਹੀਂ ਨਿਬੜੇ ਸੀਗੇ ਨਾ। ਹੁਣ ਆਪਾਂ ਚਾਹ ਪਾਣੀ ਬਣਾਇਆਗਾ, ਲੈ ਕੇ ਚੱਲਦੇ ਆਂਗੇ।
ਹਾਂ, ਚੱਕ ਲੋ ਅਗਲਾ।
ਦੋ ਦੂਸਰੀ ਪਲੇਟ ਵੀ ਚੱਕ ਲਾਂ? ਲੈ ਮੈਂ ਚੱਕ ਲੂੰ।
ਇਹ ਸਿੰਮੂ ਕਹਿੰਦੀ ਮੇਰੇ ਨਾਲ ਚੱਲ ਭੂਆ ਕੋਲੇ, ਕਹਿੰਦੀ ਫਿਰ ਕਿਵੇਂ ਪੇਪਰ ਆ ਜਾਣਗੇ।
ਨੱਚ ਲਓ। ਮਸਾਂ ਇਕੱਠੀਆਂ ਹੋਈਆਂ ਨੇ ਚਾਰ ਪੰਜ, ਇੱਕੋ ਜਿਹਾ ਹੋ ਗਿਆ ਹੁਣ।
ਐਂ ਕਦੋਂ ਹੋ ਰਿਹਾ ਕੈਮਰਾ?
ਕੀ ਹੋ ਗਿਆ? ਬੰਦ ਕਰ।
ਸਾਡਾ ਫੋਨ ਬੇਕਾਰ ਹੈ ਕਹਿੰਦੀ ਲੈ।
ਹਾਂ
ਓਏ ਉੱਤੇ ਜਦੋਂ।
ਲੋਈ ਆਪਣੇ ਚਾਰ ਪੰਜ ਬੱਚੇ ਆਏ ਹੋਏ ਨੇਗੇ, ਪੰਜੇ ਕੁੜੀਆਂ ਇੱਕੋ ਜਿਹੀਆਂ ਨੇਗੀਆਂ, ਗਾਹ ਪਾ ਰੱਖਿਆ ਇਹਨਾਂ ਨੇ ਅੰਦਰ ਬਰਾਂਡੇ 'ਚ। ਜਦੋਂ ਮੈਂ ਆ ਗਈ, ਹੁਣ ਕੈਮਰੇ ਸਾਹਮਣੇ ਨਹੀਂ ਆਉਂਦੀਆਂ ਹੈਗੀਆਂ, ਹੁਣ ਲੁਕੇ ਬੈਠੀਆਂ ਨੇਗੀਆਂ। ਲੈ ਲਓ ਸਾਰੀਆਂ ਨੂੰ, ਹੁਣ ਕੋਈ ਕਿਵੇਂ ਡਿੱਗੀ ਵੀ ਦੇਖੋ ਕੀ ਕੁਛ ਕਰਦੀਆਂ ਨੇਗੀਆਂ। ਸੁਖਮਨ, ਗੁਰਮਨ, ਹਾਂ ਪਹਿਲਾਂ ਉੱਧਰ ਜਾ ਕੇ ਨੇ ਬੀਬੀ ਕੋਲੇ ਨਾ, ਉਧਰਲੇ ਘਰੇ, ਤੇ ਉਹਨਾਂ ਨੂੰ ਮਿਲ ਕੇ ਆਏ ਨੇ ਦੀਦੀ, ਫਿਰ ਇਹ ਨਾਲ ਆ ਗਿਆ।
ਹਾਜ਼ਰੀ ਲਵਾਓ, ਹਾਜ਼ਰੀ, ਹਾਜ਼ਰੀ ਲਵਾਓ। ਦੇਖ ਦੇਖ, ਇਹਨੇ ਹੈਲੋ ਕਹਿਤੀ, ਦੇਖ ਲੈ, ਤੁਸੀਂ ਨਹੀਂ ਕਹਿ ਸਕਦੇ ਵੀ। ਕਹਿ ਦੇ ਕਨੀ ਕਰਕੇ। ਆਏ ਕਿਵੇਂ?
ਤੁਸੀਂ ਬੇਰ ਲੈ ਕੇ ਆਏ ਹੋ? ਬੇਰ ਲੈ ਕੇ ਆਏ ਹੋ?
ਲੈ ਆਓ ਜਾ ਕੇ।
ਇਹਨਾਂ ਨੂੰ ਦੇ ਤੇ ਲਿਆ ਕੇ ਤੋੜ ਕੇ ਦੂਸਰੇ ਛੋਟੇ।
ਉਹ ਵੀ ਤੇ ਸੋਨੀ ਤੇ ਚੜਾਤਾ।
ਸਾਡੇ ਮਸ਼ਹੂਰ ਫਲ ਹੈਗਾ ਬੇਰ, ਵੱਡੇ ਵੀ ਛੋਟੇ ਵੀ, ਕਿਸੇ ਨੂੰ ਪੇਂਦੂ ਬੇਰ, ਕਿਸੇ ਨੂੰ ਗੋਲ ਬੇਰ।
ਸੋਨੀ ਕੌਣ? ਸੋਨੀ ਕੌਣ?
ਇੱਧਰ ਵੀ ਲਿਆ ਰੱਖੇ ਨੇ ਅਸੀਂ, ਕਾਫੀ ਇਕੱਠੇ ਕਰ ਰੱਖੇ ਨੇ, ਇਹਨੂੰ ਦੇਵਾਂਗੇ ਅੱਜ, ਹਨਾ। ਸਿੰਮੂ ਨੂੰ ਲੈ ਕੇ ਜਾਏਂਗੀ?
ਇਹ ਬਈ ਜਸ਼ਨ ਕਰਾ ਰਹੀ ਹੈ, ਮੈਂ ਨਹੀਂ ਕਰ ਰਹੀ।
ਹਾਂ। ਇਹ ਮੇਰੀ ਭਾਣਜੀ ਹੈਗੀ ਨਾ, ਜਿਹੜੀ ਵੀਡੀਓ ਬਣਾਉਂਦੀ ਹੈਗੀ। ਤੁਸੀਂ ਇਹਦੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਨਾ।
ਸਾਰੀਆਂ ਚੱਕ ਲੋ ਚਾਹ।
ਐ ਵੀ ਹੁੰਦੇ ਨੇ ਜਵਾਕ।
ਮੈਂ ਛੱਡ ਦੇ।
ਤੂੰ ਵੀ ਨਹੀਂ ਪੀਂਦੀ?
ਕਿਉਂ?
ਲੈ ਹੋਰ ਕੀ ਪੀਂਦੇ ਤੁਸੀਂ?
ਤੇ ਡੈਡੀ ਸਿਖਾ ਕੇ ਲਿਆ ਪੀਣੀ ਨਹੀਂ ਰਾਜ ਕੇ ਚਾਹ।
ਨਾ ਨਾ,
ਰਾਜ ਕੀ ਚਾਹ ਸਵਾਦ ਨਹੀਂ ਆਉਂਦੀ।
ਅਸੀਂ ਤਾਂ ਭਾਈ ਪੀਨੇ ਆਗੇ, ਅਸੀਂ ਤਾਂ ਜਦੋਂ ਗਏ ਸੀ ਤਾਂ ਪੀ ਕੇ ਆਵਾਂਗੇ, ਸਾਨੂੰ ਤਾਂ ਸਰਦਾ ਨਹੀਂ ਹੈਗਾ ਚਾਹ ਬਿਨਾਂ।
ਚਾਹ ਤਾਂ ਅਸੀਂ ਮਾਂ ਪੁੱਤ ਪੀਂਦੇ ਆ ਦੋਨੇ।
ਜਿਹੜੇ ਦਿਨ ਵੀ 10 ਵਾਰ।
ਉਹੀ ਤੁਸੀਂ ਲਾ ਲਏ ਜੱਟ।
ਕਹਿੰਦੇ ਵਾਲੀ ਚਾਹ ਪੀਨੀ ਆ ਤੂੰ ਤਾਂ।
ਹਾਂ, ਫਿਰ ਪੀਤੀ ਆਂਦੀ ਠੰਡ 'ਚ ਮੱਲੋ ਮੱਲੀ ਜੀ ਕਰਦਾ ਹੈਗਾ ਨਾ।
ਗੋਹਾ ਸਿੱਟਣਾ ਤਾਂ ਵੀ ਚਾਹ, ਧਾਰ ਕੱਢਣੀ ਆ ਤਾਂ ਵੀ ਚਾਹ।
ਸੁਣੀ ਜਾ।
ਤੁਸੀਂ ਨਹੀਂ ਪੀਤੇ?
ਪਤਾ ਨਹੀਂ ਕਿਵੇਂ ਸਾਰਦੇ ਨੇਗੇ।
ਅੱਛਾ।
ਨਾ।
ਬੰਦਾ ਹੋ ਗਿਆ 7-8 ਸਾਲ।
ਬੱਲੇ।
ਹਾਂ, ਜਮੀ ਨਹੀਂ ਪੀਂਦੇ?
ਨਾ, ਜਮੀ ਵੀ ਨਹੀਂ।
ਸਵੇਰੇ
ਆ ਚਾਹ ਵੀ ਨਾ ਕੋਈ
ਮੂੰਹ
ਵੀ ਨਹੀਂ?
ਸਰਦਾ ਨਾ ਸਵੇਰੇ।
ਤੇ ਵੀ ਨਹੀਂ
ਲੈ।
ਅੱਛਾ ਜੀ।
ਫਿਰ ਲੱਸੀ ਲੂਸੀ ਕੁਛ ਤਾਂ ਪੀਵੇ।
ਹਾਂ, ਲੱਸੀ ਤਾਂ ਪੀਂਦੇ।
ਲੱਸੀ ਤਾਂ ਪੀਂਦਾ, ਲੱਸੀ ਤਾਂ ਰਿੜਕਦੇ।
ਫਿਰ ਲੱਸੀ ਬਣਾ ਕੇ ਲਿਆ ਦਿੰਦੀ ਆ।
ਰਿੜਕਦੇ ਆ ਤਾਂ ਤੌੜੀ ਵਾਲਾ ਦੁੱਧ ਧਰ ਦਿੰਦੇ ਅਸੀਂ।
ਚੱਲ ਵਧੀਆ ਫਿਰ ਤਾਂ।
ਹੋਰ ਫਿਰ ਮੈਂ ਆਖਿਆ ਵੀ ਚੱਲ ਚਾਹ ਨੀ ਪੀਂਦੇ, ਲੱਸੀ ਤਾਂ ਹੋਵੇ।
ਕੱਲੀ ਚਾਹ ਨਹੀਂ ਪੀਂਦੇ।
ਲੱਸੀ ਤਾਂ ਜ਼ਰੂਰੀ ਹੈ ਫਿਰ, ਦਹੀਂ ਲੱਸੀ ਤਾਂ ਖਾਓ ਪੀਓ ਨਾ। ਚਾਹ ਦਾ ਤਾਂ ਕੋਈ ਲਾਲਚ ਵੀ ਨਹੀਂ ਹੁੰਦਾ, ਜੇ ਨਹੀਂ ਜੇ ਸਰਦਾ ਕਰ ਸਾਰ ਲਓ ਫਿਰ ਵਧੀਆ ਹੈਗਾ।
ਮੈਨੂੰ ਤਾਂ ਭਾਈ ਸਰਦਾ।
ਸਰਦਾ ਨਹੀਂ ਤੈਨੂੰ ਵੀ?
ਧਰ ਕੇ ਕੱਪ।
ਕਹਿੰਦੇ ਮੈਨੂੰ ਤਾਂ ਸਰਦਾ ਨੀ।
ਸਿੰਮੂ ਤੂੰ ਪੀਏਂਗੀ?
ਉਹ ਤਾਂ ਆਪ ਨਹੀਂ ਦੱਸੋ।
ਅਸੀਂ ਰੋਟੀ ਖਾ ਕੇ ਹਟੇ ਦੀ ਸਾਰੀ ਨਾ, ਤਾਂ ਨਹੀਂ ਪੀਤੀ ਹੈਗੀ ਕਿਸੇ ਨੇ। ਅਸੀਂ ਕਹਿ ਦਿੰਦੇ ਭਾਈ ਹੋਰ ਕੀ ਹੈ।
ਆਇਓ ਬਾਬਾ ਜੀ।
ਮੈਨੂੰ ਤਾਂ ਪਤਾ, ਤੁਹਾਨੂੰ ਪਤਾ ਲੱਗੂ ਸਾਡੇ ਘਰੇ।
ਤੁਸੀਂ ਸੋਨੂੰ ਲਿਆ ਦਾ ਭਾਈ ਚਾਹ?
ਤੁਹਾਨੂੰ ਪਤਾ ਹੁੰਦਾ।
ਇਹਨਾਂ ਨੇ ਵੀ ਆਈ ਰੋਟੀ ਖਾਧੀ ਆ।
ਪਾਪਾ ਜੀ ਵੀ ਹੁਣੀ ਰੋਟੀ ਖਾ ਕੇ ਹਟੇ ਨੇਗੇ। ਪੈ ਗਿਆ ਭੋਗ ਉਧਰ ਵੀ ਨਾ।
ਹੂੰ, ਆਪਣੇ ਜਾ ਕਰ ਉਹਨੂੰ।
ਦੀ ਮੈਂ ਸਾਰੀ ਵਾਰੀ ਤਾਂ ਕਿਤੇ ਨਹੀਂ ਜਾਂਦੀ ਰਾਜ।
ਹੋਰ ਮੱਝਾਂ ਦਾ
ਦੋ ਮੇਰੇ ਤਾਂ ਦੋ ਮੱਝਾਂ ਦੁੱਧ ਦਿੰਦੀਆਂ ਨੇ, ਦੋ ਇਹ ਹੱਥ ਨੇ।
ਸਾਡੇ ਹੱਥ ਹੁੱਥ ਦਾ ਤਾਂ ਪਤਾ ਨਹੀਂ ਬਣੇ ਚੋਲੀਏ ਮੈਂ ਪਤਾ ਨਹੀਂ ਹੱਥ ਨੇ ਪਤਾ ਨਹੀਂ ਕੀ ਹੈਗਾ।
ਇਹਦਾ ਵੀ ਇਹੀ ਕੁਛ ਰਹਿੰਦਾ ਨਾ ਹੱਥ ਨਹੀਂ।
ਨਾ, ਮੇਰੇ ਤਾਂ ਹੱਥ ਪੈਰੀਆਂ ਨੇ।
ਸੰਦੀਪ ਕੋਈ 2-3 ਸਾਲ ਹੋ ਗਏ ਇਹਨੂੰ ਗਈ ਨੂੰ, ਦੇਖ ਲੈ ਜਵਨ ਜਾਂਦੀ ਨੇ ਤਾਂ ਮੈਂ
ਹੱਥ ਤਾਂ ਦੋ ਹੀ ਹੁੰਦੇ ਆ। ਹੂੰ।
ਫਿਰ ਹੁਣ ਕੀ ਕਰੀਏ ਨਾ, ਆ ਵਿਆਹ ਸ਼ਾਦੀਆਂ ਇੱਕ ਤਾਂ।
ਦਾ ਔਖਾ।
ਹੁਣ ਜਾਇਆ ਤੋਂ ਪਹਿਲਾਂ ਪਹਿਲਾਂ ਮੈਂ ਭੂਆ ਨੂੰ ਮਿਲਿਆ ਮੈਂਗੀ।
ਹਾਂ, ਹੋਰ ਜਾਊਂਗੀ ਹੁਣ ਹਾੜੀ ਤੋਂ ਪਹਿਲਾਂ ਪਹਿਲਾਂ ਜਾਵਾਂਗੇ।
ਇਹਨੂੰ ਆਖਿਆ ਸੀ ਮੈਂ ਜਾਇਆ।
ਹੁਣ ਉਹਨਾਂ ਦੇ ਹੈਗਾ, ਜੇ ਹੁਣ ਕਿਤੇ ਵਿਆਹ ਸ਼ਾਦੀਆਂ ਦੇ ਇੰਨੇ ਪ੍ਰੋਗਰਾਮ ਆ ਗਏ ਫਿਰ ਉੱਥੋਂ ਭੱਜ ਕੇ ਆਉਣਾ ਪੈਂਦਾ ਗਾ ਵੀ ਹੱਥ ਖੁੱਲਣਾ ਪੈਂਦਾ।
ਹੋਰ ਅਸੀਂ ਦੇਖ ਲੈ ਬਰਨਾਲੇ ਤੋਂ ਆਥਣ ਤੜਕੇ ਜਾਂਦੇ, ਆਥਣ ਨੂੰ ਫੇਰ ਮੁੜ ਕੇ ਆਉਣਾ ਪੈਂਦਾ।
ਹਾਂ, ਆਈ ਹੈਗਾ, ਕੀ ਕਰੀਏ।
ਉਰੇ ਤੀ ਜੱਸੜ ਵਾਲੇ ਤੀ ਖੰਡ ਪਾਠ ਉਦੋਂ ਆਥਣ ਨੂੰ ਜਾਂਦੇ।
ਆਹ ਕੁੜੀਆਂ ਨੂੰ ਮੌਜ ਹੈਗੀ, ਜਿੱਧਰ ਨੂੰ ਜੀ ਕਰਦਾ ਉਧਰ ਨੂੰ ਤੁਰ
ਕੀ ਮਤਲਬ?
ਜਿੱਦਣ ਜੀ ਕਰਦਾ
ਪੈਂਦੇ ਨੇ। ਇਹਨਾਂ ਨੂੰ ਇਹ ਕਹਿੰਦੇ ਨੇ ਅਸੀਂ ਔਖੀਆਂ, ਕਹਿੰਦੀ ਅਸੀਂ ਔਖੀਆਂ, ਵੜਨਾ ਪੈਂਦਾ ਸਾਨੂੰ।
ਅਸੀਂ ਕਿੱਥੇ ਜਾਂਦੇ? ਅਸੀਂ ਤਾਂ ਘਰੇ ਹੁੰਨੇ ਆ।
ਲੈ ਹਾਂ,
ਲੈ ਪੜਨਾ ਪਤਾ ਕਿੰਨਾ ਔਖਾ, ਮੱਥਾ ਮਾਰਨਾ।
ਦੇਖ।
ਜਦੋਂ ਬਗਾਨੇ ਘਰੇ
ਦਿਮਾਗ ਲੱਗਦਾ ਤੁਹਾਡੇ
ਮੌਜ ਹੈ।
ਵਗ ਜੇ ਇਹਨਾਂ ਨੂੰ ਵੀ ਚੱਜ ਨਹੀਂ ਲੱਗ
ਕੰਮਾਂ 'ਚ, ਦਿਮਾਗ ਤਾਂ ਹੀ ਲੱਗਦਾ।
ਬਾਹਲਾ ਲੱਗਦਾਗਾ।
ਜੂਗਾ, ਕੋਈ ਨਹੀਂ ਜਾਣ ਦਿੰਦਾ।
ਕੀ ਦਿਮਾਗ ਲੱਗਦਾ?
ਲੈ ਕਰਕੇ ਦੇਖੋ ਚਾਰ ਦਿਨ, ਦਿਮਾਗ ਪਤਾ ਕਿੰਨਾ ਲਾਉਣਾ ਪੈਂਦਾ ਹੈਗਾ।
ਫਿਰ ਦੋ ਦਿਨ ਘਰੇ ਰਹਿ ਕੇ ਅੱਕ ਜਾਉਣੀ ਆ।
ਮੈਂ ਤਾਂ ਕਈ ਦਿਨ ਮੈਂ ਘਰੀ ਆ।
ਕੀ ਕੀਤਾ ਪਰ ਤੂੰ?
ਫਿਰ ਕੰਮ ਕਰ ਕਰਦੀ ਪੜਦੀ।
ਮੇਰੇ ਵਾਲੀ ਕੰਮ ਆ ਤੀਜੇ ਕੁ ਦਿਨ ਘਰੇ ਹੁੰਨੀ ਆ।
ਮੈਂ ਤਾਂ ਆਪ ਰੋਜ਼ ਹੀ ਘਰੇ ਹੁੰਦੀ ਹਾਂ।
ਉਹਦੀ ਪਾਰਟੀ ਸੀਗੀ ਗੁਰਮਨ ਦੀ
ਇਹ ਗੁਰਮਨ ਦੀ ਪਾਰਟੀ ਸੱਚ ਦੱਸੀ ਨਹੀਂ ਭੈਣੇ ਤੂੰ, ਐਨਕਾਂ ਲਾਈ ਬੈਠੀ ਸੀ।
ਹੈ। ਕੋਈ ਨਾ, ਜਦੋਂ ਫੋਟੋਆਂ ਆ ਗਈਆਂ ਉਦੋਂ ਪਤਾ ਲੱਗੂਗਾ। ਐਲਬਮ ਦੇਖ ਲਈ ਤੁਸੀਂ ਉਹਨਾਂ ਦੀ ਵੀਰਪਾਲ ਦੀ?
ਕਿੰਨਾ ਦੀ? ਭੂਆ ਦੀ। ਹਾਂ, ਦੋਨੇ ਦੇਖ ਲਈ।
ਤਿੰਨ।
ਤਿੰਨੇ ਚਾਰ ਗਈਆਂ ਸੀ।
ਜੇ ਦੇਖਣੀ ਹੈ ਲੈ ਜਾਓ। ਮੈਂ
ਇੱਕ ਦੇਖੀ ਨਹੀਂ ਹੈਗੀ, ਮੁੱਕਰ ਗਈ।
ਦੇਖ ਲਈ, ਹਲਦੀ ਵਾਲੀ ਕਹਿਣੀ ਆ,
ਦੇਖ ਲਈ।
ਹਾਏ।
ਘਰੇ ਜਾ ਕੇ ਦੇਖ ਕੇ ਆਇਆ।
ਅੱਛਾ ਠੀਕ ਹੈ, ਓਕੇ।
ਚਲੋ ਹੁਣ ਆਪਾਂ ਰਿਸ਼ਤੇਦਾਰਾਂ ਨੂੰ ਤੋਰ ਦਿਆਂਗੇ, ਜਾਓ ਭਾਈ ਤੁਸੀਂ ਆਪਦੇ ਘਰ ਨੂੰ। ਕੁੜੀਆਂ ਨੱਚ ਲੀਆਂ ਟੱਪ ਲੀਆਂ ਹੁਣ।
ਪੀਤੀ ਤਾਂ ਰਹਿ ਪੂਰੇ।
ਜੈਸੇ ਵੀ ਉਰੇ ਜੋ।
ਕਿਉਂ ਬੈਠੀ ਰਹਿੰਦੀ ਆ? ਫੋਨ ਨਾਲ ਬੰਨੇ ਹੋਏ ਸੀ ਮੇਰੇ ਵਾਂਗੂ।
ਇੱਥੋਂ ਨਹੀਂ ਮਿਲ ਜਾ ਤੋਗਾ ਨੂੰ ਜੀ।
ਹਾਂ,
ਹਾਂ ਹਾਂ, ਉਹ ਸਿੱਧੀ ਜਾਵਾਂਗੇ ਜੇ ਜਾਣਾ ਤਾਂ ਬੈਠ ਜੀ।
ਤੂੰ ਕਿੱਧਰ ਚੜ੍ਹਦੇ? ਚੱਲ ਆਪਾਂ ਵੀ ਚੱਲੀਏ।
ਜਾਣਾ ਹੈਗਾ।
ਸਕੂਟਰੀ ਕੱਢ, ਚੱਲ ਚੱਲੀ ਚੱਲ।
ਅਸੀਂ ਬਸ ਰਣਜੀਤ ਕੇ ਜਾਈ ਉਧਰ, ਉਹ ਘਰ ਰਹਿੰਦਾ।
ਗੱਡੀ ਹੈ ਤੁਹਾਡੇ ਕੋਲ?
ਹਾਂ, ਗੱਡੀ ਹੈਗੀ।
ਨਹੀਂ ਮੈਨੂੰ ਐ ਸਲਾਹ ਸੀ ਮੈਂ ਵੀਰਪਾਲ ਕੇ ਜਾ ਆਵਾਂਗੇ।
ਮੇਰੀ ਭਤੀਜੀ ਕੋਲ ਵੀ ਜਾ ਕੇ ਆਈ ਵੀ।
ਜਾਇਓ।
ਹਾਂ,
ਹਜੇ ਤਾਂ ਮਨ ਕਰ ਸਾਨੂੰ ਵੀ ਟਾਈਮ ਲੱਗ ਜਾ
ਤੁਸੀਂ ਲਗਾ
ਫਿਰ ਤਾਂ ਵੱਜੀ ਜਾਊਗਾ।
ਰਣਜੀਤ ਕੇ ਜਾਵਾਂਗੇ। ਵੱਜ ਜੂ, ਹਾਂ, ਲੱਗ ਜੂ ਟਾਈਮ।
ਉਹ ਵਜੇ ਵਗ ਚੱਲਾਂਗੇ ਦੇ ਹੈ।
ਬਸ ਫਿਰ ਇੰਨੇ ਕੁ ਵਜੇ, ਹਾਂ ਫਿਰ ਉਧਰ ਜਾ ਆਉਂਦੇ ਫਿਰ ਕੰਮ ਕਰਕੇ।
ਹੋਰ ਲੱਗ ਜਾਗੇ।
ਤੁਸੀਂ ਜਾਇਓ।
ਬਸ ਮੈਂ ਰੋਟੀ ਖਾ ਲਾਂ, ਤੂੰ ਕੱਪੜੇ ਕਪਾ ਦੀ ਹੁਣ ਸੁੱਕਣੇ।
ਮੈਂ ਤਾਂ ਘਰੀ ਆ।
ਠੀਕ ਹੈ, ਤੂੰ ਤਾਂ ਘਰ ਹੀ ਰਹਿ, ਤੂੰ ਤਾਂ ਘਰ ਹੀ ਰਹਿ,
ਅਸੀਂ ਸਾਰੇ ਘਰੇ ਆ।
ਅਸੀਂ ਜਾਵਾਂਗੇ।
ਇਹ ਗਈ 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 ਗਈ। ਹੁਣ ਜਾਉਂਗੀ ਆ।
ਨਾ ਗੋਹਾ ਨੀ ਪਾਉਂਦੀ। ਪੱਥਰ ਤਾਂ ਥਾਂ ਹੀ ਨਹੀਂ।
ਬਸ ਜਦੋਂ ਮੈਂ ਮੈਂ ਡਰਾਤੀ।
ਉਹ ਤਾਂ ਉਹੀ ਉਹ ਕਰੀ ਜਾਂਦੀ।
ਬਸ ਆਹੀ ਦੋ ਰੱਖੀ ਹੋਈਆਂ ਵਿੱਚ
ਆਹੀ ਦੋ ਨੇ, ਇੱਕ ਤਾਂ ਪਰਸੋਂ ਜਿੱਥੇ ਗਿਆ ਹੋਇਆ। ਗੋਬਰ ਗੈਸ ਤੇਰੇ ਉੱਪਰ ਹੈਗਾ।
ਜਾਓ ਉਧਰ।
ਹੋਰ ਖੁੰਝੇ ਚ
ਅੱਜ ਡਿਊਟੀ ਗਈ ਵੀ ਨਹੀਂ।
ਹੁਣ ਟੂਟੀ ਆਈ ਅੱਜ ਸਵੇਰੇ, ਆਈ ਨਹੀਂ ਹੈਗੀ।
ਬੰਦ ਕਰੋ ਫਿਰ ਇਹਨੂੰ।
ਕਿ ਮਿਲੇ ਸੀ।
ਗੇਟ ਬਾਲ ਜਾ ਲਾ ਦੋ ਉਹਦੇ।
ਲਾਉਣਾ ਲਾਜ ਤੋੜਤਾ
ਹੂੰ।
ਅੱਛਾ।
ਟੂਟੀ ਲਾਈ ਸੀ ਮੈਂ ਇੱਥੇ ਤੋੜਤੀ ਬਹੁਤ ਸਪੀਡ। ਹੁਣ ਫਿਰ ਡੂਟੀ ਲਾਉਂਗੇ।
ਉਹ ਹਿਮਾਲਿਆ ਦੀ ਚੋਟੀ ਤੇ।
ਕਹਿੰਦੇ ਮੈਂ ਕਿਹਾ ਤੁਸੀਂ ਚਾਰ ਪਾ ਲਿਆ ਕਰੋ, ਕਹਿੰਦੇ ਚਾਰ ਨਹੀਂ, ਕਹਿੰਦੇ ਚਾਰ ਜਿਹੜੇ ਪਾਉਂਦੇ ਨੇ ਉਹ ਵੀ ਹਟਣਗੇ ਗਾਹਾਂ ਨੂੰ ਸਾਡੇ ਤਾਂ।
गोबर गैस से।
ਅੱਜ ਤਾਂ ਕੋਈ ਨਹੀਂ।
ਮੈਂ ਸਾਨੂੰ ਤਾਂ ਭਾਈ ਬਾਹਲੀ ਮੌਜ ਹੈਗੀ।
इतनी सुंदर हवा आ रही है वहां पर।
ਅੱਜ ਸਵੇਰ ਦੀ ਸਿਫਤਾਂ
ਸਾਨੂੰ ਨੀ ਵਧੀਆ ਲੱਗਦਾ।
ਪਰਸੇ ਟੋਕਰੇ ਮਾਰੇ।
स्नो ही स्नो है।
ਝੋਟੇ ਝਾਟੇ ਵਾਸਤੇ ਰੱਖਿਆ
स्नो तो नहीं है, गोहा है गोहा।
ਹਾਂ, ਝੋਟੀਆਂ ਕੱਟਾ
ਦੁੱਧ ਵਾਲੀ ਮੈਂਸ ਵਾਸਤੇ ਨਹੀਂ ਠੀਕ।
गोबर गोबर। गोबर गोबर। अचार ही अचार है।
ਦੁੱਧ ਵਾਲਿਆਂ ਨੂੰ ਥੋੜਾ ਜਿਹਾ ਕੰਮ ਖਰਾਬ ਕਰਦਾ ਹੈ।
ਇਹਦੇ ਉਹ ਬਣ, ਇਹਦੀ ਸਨੋ ਬਣ ਜੂ ਤੂੜੀ ਦੀ।
ਹੈਗੇ ਚਾਰ ਕਰਕੇ।
ਜੈਲੋ ਸਨੋ।
ਨਹੀਂ, ਉਹ ਵਧੀਆ ਤਾਂ ਹੈਗਾ ਤਿਆਰ ਵੈਸੇ ਐਡੀ।
ਇਹਦਾ ਤੜਕੀ ਮਾਰਦਾ ਟੋਕਰੇ ਵਾਸਤੇ।
ਤੂੜੀ ਤਾਂ ਨਹੀਂ ਪਾਉਂਦੇ ਵਿੱਚ, ਪਾ ਦਿੰਦੇ?
ਸਾਰਾ ਦਿਨ ਵਿਹਲੇ। ਐਤਕੀ ਨਹੀਂ ਪਾਈ ਹੈਗੀ, ਪਹਿਲਾਂ ਤਾਂ ਪਾਉਂਦੇ ਸੀਗੇ।
ਐਜੀ ਨਹੀਂ ਪਾਈ ਪਿਛਲੇ ਟਾਈਮ ਤਾਂ
ਅੱਛਾ।
ਐਤਕੀ ਤਾਂ ਫਿਰ ਥੋੜੇ ਪੱਕੀ ਹੈ ਨਾ ਮੱਕੀ, ਖਾਂਦੀਆਂ ਨਹੀਂ ਹੈਗੀਆਂ ਨਾ ਸੰਨੀ ਖਾਣ।
ਅਸਲ 'ਚ ਦੁੱਧ ਚ ਪਾਇਆ ਕਰੋ ਜਦੋਂ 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 ਜ਼ਿਆਦਾ ਪੱਕ ਜਾਂਦੇ ਨਾ ਮੱਕੀ, ਉਹ ਨਹੀਂ ਚਾਰ ਵਧੀਆ ਬਣਦਾ।
ਹਾਂ
ਪਤਾ ਨਹੀਂ ਇਹ ਕਿਵੇਂ ਚੜਦੀ ਹੈ ਉਹ ਤੜਕੇ
ਹਾਂ, ਦੇਖੋ ਕਿਤੇ ਹੋਰ ਨਾ ਰੁੜ ਜਿਓ। ਜਦੋਂ ਇਹ ਪੜੀ ਬਣਾਈ ਮੈਨੂੰ ਕਹਿੰਦੇ ਪਹਿਲਾਂ ਚੜ ਕੇ ਦੇਖ, ਕਹਿੰਦੇ ਤੂੰ ਚੜ ਜਾਏਗੀ।
ਸਤਿਆ। ਮੈਨੂੰ ਤਾਂ ਬਾਹਰ ਡਰ ਲੱਗਦਾ ਤੂੰ ਵੀ ਡਿੱਗੀ ਕਿ ਡਿੱਗੀ, ਬੜਾ ਉੱਚਾ ਹੈਗਾ।
ਜੇ ਕਿਤੇ ਮੀਂਹ ਮੂੰਹ ਪਿਆ ਹੁੰਦਾ ਉਦੋਂ ਔਖਾ ਹੋ ਜਾਂਦਾ ਹੈਗਾ।
ਇੱਕ ਉਹ ਗੰਜੀ ਵਾਲੀ ਪਤਲੀ ਹੈ ਨਾ,
ਔਖਾ ਹੋ ਜਾਂਦਾ ਹੈਗਾ।
ਮਿੱਟੀ ਤਿਲਕਣੀ ਹੈਗੀ ਇਹ।
ਥੋੜਾ ਜਿਹਾ ਉਹ ਚੌੜਾ ਜਿਹਾ ਥਾਂ ਤਾਂ ਉੱਚਾ ਨਹੀਂ ਜਾਂਦਾ।
ਡੰਗਰਾਂ ਤੋਂ ਵਧੀਆ ਗੱਡ ਹੋਵੇ ਹਨਾ।
ਹੋਰ ਹੁਣ ਅਸੀਂ ਇਕੱਠਾ ਕਰਨ ਨੂੰ ਕਹਿੰਦੇ ਕਿ ਤੁਸੀਂ ਕਹਿੰਦੇ ਅੱਡ ਹੋਵੇ।
ਅਸੀਂ ਅੱਡ ਕਰਨ ਨੂੰ ਕਹਿੰਦੇ ਕਿ ਵੀ ਅਸੀਂ ਅੱਡ ਕਰਾਂਗੇ।
ਵਧੀਆ ਹੈਗਾ ਊਂ ਤਾਂ, ਜੇ ਵਿੱਚ ਹੋਵੇ ਘਰ ਫਿਰ ਤਾਂ ਕੁਛ ਨਹੀਂ,
ਹਾਂ ਹਾਂ,
ਨਹੀਂ, ਤੁਹਾਡੇ ਤਾਂ
ਜਿਵੇਂ ਐ ਵਿੱਚ ਹੀ ਕੋਈ ਬਾਹਰ
ਸਾਈਡ ਤੇ ਹੋਵੇ
ਠੀਕ ਆ ਉਰੇ, ਬਾਹਰ ਤੇ
ਆਉਂਦਾ ਹੋਵੇ। ਸਾਨੂੰ ਆਹ
ਠੀਕ ਆ।
ਬਾਹਰ।
ਬੀਹੀ ਦਾ ਔਖਾ ਹੈਗਾ ਲੰਘਣਾ ਟੱਪਣਾ।
ਊਂ ਜੇ ਇੱਕ ਘਰ ਬਣ ਜੇ ਉਹਦੀ ਵਧੀਆ ਰਾਮਦਾਰੀ ਹੈ, ਕਿਆ ਸਾਹਮਣੇ ਨਿਗਾਹ ਰਹਿੰਦੀ ਨੇ ਤਾਂ ਨਾ ਇਹ ਆਪਦਾ।
ਉਹ ਤਾਂ ਠੀਕ ਰਹਿੰਦਾ। ਵਿੱਚ ਹੀ ਛੋਟਾ ਛੋਟਾ ਕੰਧ ਜੀ ਕੱਢ ਕੇ ਵਿੱਚ ਹੀ ਮੱਝਾਂ ਹੋਣ ਸਾਈਡ ਤੇ ਫਿਰ ਬਾਹਲਾ।
ਹਾਂ, ਸਾਈਡ ਤੇ ਸਾਡੇ ਮੂਹਰੇ ਆ ਗਏ।
ਤੁਹਾਡੇ ਵੀ ਠੀਕ ਹੈਗਾ, ਤੁਹਾਡੇ ਮੂਹਰੇ ਆ ਗਈਆਂ, ਸਾਈਡ ਵਾਂਗੂ ਹੀ ਹੋ ਗਈਆਂ ਤੁਹਾਡੇ ਤਾਂ।
ਇਹ ਉਵੇਂ ਅੱਕ ਗਏ, ਆਪਾਂ ਐਵੇਂ ਅੱਕ ਗਏ।
ਹਾਂ
ਅਸੀਂ ਉਵੇਂ ਅੱਕ ਗਏ, ਅਸੀਂ ਹੁਣ ਪਿੱਛੇ ਕਹਿੰਦੇ ਮੱਝਾਂ ਨੂੰ ਕੱਢਾਂਗੇ।
ਹਾਂ, ਪਿੱਛੇ ਕੱਢ ਲਿਓ, ਵਧੀਆ ਰਹੂਗਾ।
ਹਾਂ, ਵਧੀਆ, ਪਿੱਛੇ ਵਧੀਆ ਰਹਿੰਦਾ।
ਇੰਨਾ ਤੇਰਾ ਅੱਜ ਵੀ ਚੌਥੀ ਗਾ ਬੇਅੰਤ। ਛੋਟੀ ਹੁੰਦੀ ਕਹਿੰਦੀ ਬਾਹਰਲਾ ਘਰ ਹੋਵੇ, ਫਿਰ ਮੈਂ ਧਾਰਾਂ ਚੋ ਕੇ ਲਿਆਇਆ ਕਰਾਂ, ਬਾਲਟੀ ਚੱਕਿਆ ਕਰਾਂ।
ਮੈਨੂੰ ਬਾਹਲਾ ਵਧੀਆ ਲੱਗਦਾ। ਮੈਨੂੰ ਐ ਹੁੰਦਾ ਵੀ ਕਈ ਮੱਝਾਂ ਹੋਣ, ਮੈਂ ਧਾਰਾਂ ਕੱਢ ਕੇ ਬਾਲਟੀ 'ਚ ਫਿਰ ਦੁੱਧ ਫਿਰ ਮੈਂ ਦੂਜੇ ਘਰੇ ਲੈ ਕੇ ਜਾਵਾਂ ਢੱਕ ਕੇ।
ਚੱਲ ਮੈਂ ਕਿਹਾ ਚਾਅ ਪੂਰਾ ਹੋ ਗਿਆ ਤੇਰਾ।
ਲੀਲੋ ਵਾਲੀ ਜਿਹੀ ਜਿਵੇਂ ਆਪਣੇ ਭੂਆ ਹੋਰਾਂ
ਹਾਂ
ਉਹ ਦੂਰ ਵਾਲੀ ਉਹਨਾਂ ਦਾ,
ਨਾਲ ਉਹ ਬਾਹਰਲੇ ਘਰ ਧਾਰ ਕੱਢਣ ਜਾਂਦੇ ਸੀ ਉਹ।
ਉਹਨਾਂ ਦਾ ਬਾਹਲਾ ਹਾਂ
ਉਹਦਾ ਦੂਰ ਵਾਲੀ ਜ਼ਿਆਦੇ ਆ।
ਹੂੰ।
ਇਹ ਤਾਂ ਚੱਲ ਐ ਤਾਂ ਨੇੜੇ ਆ ਪੁੱਤ।
ਹਾਂ, ਇਕੱਲੇ ਜਾਣੇ ਨੂੰ ਔਖਾ ਜਿਹਾ ਹੋ ਜਾਂਦਾ, ਹੋਰ ਤਾਂ ਕੁਛ ਨਹੀਂ ਨਾ। ਨੇਰੇ ਸਵੇਰੇ ਜੇ ਹੁਣ ਤਾਂ ਲਾਈਟ ਲੱਗੀ ਹੋਈ ਹੈ ਨੇਰੇ ਸਵੇਰੇ ਮੈਂ ਕੱਢਦੀ।
ਜਦੋਂ ਛੋਟੇ ਜਿਹੇ ਹੁੰਦੇ ਭੂਆ ਨਾਲ ਮੈਂ 4 ਵਜੇ ਜਾਂਦੇ ਸੀ ਤਾਂ ਲੀਲੋ ਵਾਲਾ।
ਹਾਂ, ਨੀਲੋ ਵਾਲਾ ਨਾ।
ਠੀਕ ਕੇ ਜਾਂਦੇ ਅਸੀਂ ਵੀ।
ਤੁਸੀਂ ਉੱਧਰ ਜਾਏ ਸੀ, ਠੀਕ ਜਾਏ
ਠੀਕ।
ਚੱਲ ਵੀ ਆ ਜੀ।
ਠੀਕ ਹੈ ਜੀ।
ਚੰਗਾ।
ਚੰਗਾ ਵੀ।
ਸਿਮੂ ਤੂੰ ਆ
ਚਲੋ ਬਈ।
ਥੋੜਾ ਨਾਲ ਹੀ ਆਣਗੇ ਤਾਂ ਤੁਹਾਡੇ ਨਾਮ ਮਿਲੋ ਇਹਨਾਂ ਨੂੰ, ਜਾਂਦੇ
ਜਾਓ।
ਨਾ ਮਿਲੋ ਕਹਿੰਦੇ।
ਜਾਂਦੇ ਲਾ ਦਿਓ ਬਈ।
ਕੋਈ
ਠੀਕ ਹੈ, ਠੀਕ ਹੈ, ਅੰਦ ਦਾ ਜਾਣਗੇ।
ਹਾਂ।
ਕੋਕੋ ਉਤਾਰ ਦਿਓ।
ਆ ਬਾਤ ਹੈ।
ਹੁਣ ਵੀ ਇਹ 21,000 ਦਾ ਆਇਆ ਉਦੋਂ।
ਲੈ।
ਤੈਨੂੰ ਕਿੰਨੇ ਕਿੰਨੇ ਦੱਸਿਆ ਸੀਗਾ?
ਹਾਂ ਸੋ ਹਾਂ।
ਹੈ, ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਦੱਸਿਆ ਨਹੀਂ ਹੈਗਾ ਕਦੇ।
ਤੁਹਾਨੂੰ ਕਿੰਨੇ ਦੱਸਿਆ ਸੀ?
ਹੁਣ ਆਪਾਂ ਚੱਲਦੇ ਆਂਗੇ ਅੱਜ ਖੇਤਾਂ ਦੀ ਸੈਰ ਕਰਨ। ਇੱਕ ਦਿਨ ਕਮੈਂਟ ਆਇਆ ਸੀ ਨਾ ਵੀ ਤੁਸੀਂ ਖੇਤਾਂ 'ਚ ਨਹੀਂ, ਖੇਤਾਂ ਦੀ ਵੀਡੀਓ ਬਣਾ ਕੇ ਲੈ ਕੇ ਆਇਓ। ਅੱਜ ਆਪਾਂ ਖੇਤਾਂ ਦੀ ਵੀਡੀਓ ਬਣਾ ਕੇ ਲੈ ਕੇ ਆਵਾਂਗੇ।
ਸਿਮਰਨ ਆਟਾ ਪਾਇਆ।
ਉਧਰ ਆਪਣੇ ਭੈਣ ਮਾਮੇ ਦੀ, ਅੱਜ ਮੇਰੇ ਮਾਮੇ ਦੀ ਕੁੜੀ ਦੇ ਘਰੇ ਜਾਂਦੀ ਆ ਮੈਂ, ਉਹ ਖੇਤਾਂ 'ਚ ਰਹਿੰਦੇ ਨੇ, ਆਪਾਂ ਉੱਥੇ ਵੀਡੀਓ ਬਣਾਵਾਂਗੇ ਨਾ।
ਕਿੱਧਰੋਂ ਪਾਉਣਾ ਹੈ? ਆ ਬਾਟੀ ਚੱਕ ਕੇ ਤੁਹਾਡੇ ਚ ਪਾ।
ਤੇ ਆਪਾਂ ਹੋ ਗਏ ਤਿਆਰ, ਹੁਣ ਆਪਾਂ ਚੱਲਦੇ ਆਂਗੇ। ਧੁੱਪ ਜ਼ਿਆਦਾ ਸੀ ਵੈਸੇ, ਹਵਾ ਚੱਲਦੀ ਹੈ, ਪਰ ਮੈਂ ਸ਼ਾਲ ਨਹੀਂ ਲੈ ਕੇ ਆਂਦੀ। ਕਈ ਵਾਰ ਐ ਹੁੰਦਾ ਨਾ ਧੁੱਪੇ ਬੈਠ ਜਾਂਦੇ ਜਾਂ ਅੰਦਰ ਬੈਠ ਕੇ ਵੀ ਠੰਡ ਨਹੀਂ ਲੱਗਦੀ ਹੈਗੀ ਨਾ, ਜਿੱਥੇ ਹਵਾ ਲੱਗਦੀ ਹੈ ਉੱਥੇ ਵੀ ਠੰਡ ਲੱਗਦੀ ਹੈਗੀ ਨਾ। ਊਂ ਧੁੱਪ ਤੇਜ਼ ਹੁੰਦੀ ਹੈਗੀ ਵੈਸੇ। ਹੁਣ ਕੱਪੜਾ ਲੀੜਾ ਹੁਣ ਨਵੀ ਨੇ ਸੁੱਕਣਾ ਪਾਤਾ ਤੇ
ਆ ਵੀ ਚੱਜ ਨਾਲ ਪਾ ਦੋ।
ਹੋਰ ਇਹਨੂੰ ਇੱਥੇ ਪਾ, ਛੇਤੀ ਸੁੱਕ ਜੂਗਾ।
ਸਾਰੇ ਮੋਟੇ ਨੇ।
ਬਹੁਤ ਸਾਰੇ ਕਮੈਂਟ ਆਉਂਦੇ ਨੇ ਕਿ ਵੀ ਤੁਸੀਂ ਆਹ ਸਟੈਂਡ ਕਿੰਨੇ ਦਾ ਲਿਆ ਹੈਗਾ, ਕਿੱਥੋਂ ਲਿਆ ਹੈਗਾ ਨਾ। ਅਸੀਂ ਇਹ ਸਾਡੇ ਪਿੰਡ ਤੋਂ ਹੀ ਕਰਵਾਇਆ ਹੈਗਾ, ਪਿੰਡ ਹੀ ਬਣਾਉਂਦੇ ਨੇ ਸਾਡੇ। ਤੇ ਕੀ ਕਰਨੀ,
ਸਿੰਮੂ ਕੀ ਕਰਿਆ ਈ? ਉਹ ਹੱਸਦੀ ਆਉਂਦੀ, ਮੈਂ ਕਿਤੇ ਕੁਛ ਕਰਕੇ ਆਈ ਆ।
ਤੇ ਇਹ 5500 ਦਾ ਬਣਿਆ ਸੀਗਾ ਨਾ। ਸਾਰਾ ਸਟੀਲ ਦਾ ਹੈਗਾ, ਤਿੰਨ ਡੰਡੇ ਤੇ ਲੱਗੇ ਹੋਏ ਨੇ, ਸਾਈਡ ਤੇ ਇਹਦੇ ਹੁੱਕਾਂ ਨੇ ਜਰਾਬਾਂ ਰਮਾਲਾਂ ਵਗੈਰਾ ਟੰਗਣ ਨੂੰ, ਤੇ ਟਾਇਰ ਲੱਗੇ ਹੋਏ ਨੇਗੇ। ਬਹੁਤ ਵਧੀਆ ਹੈਗਾ ਨਾ, ਨਿਕਲ ਕੇ ਇਹ ਇਕੱਠਾ ਵੀ ਹੋ ਜਾਂਦਾ ਹੈਗਾ, ਜੇ ਆਪਾਂ ਇੱਕ ਡੰਡਾ ਕੱਢਣਾ ਹੋਵੇ ਜਾਂ ਇਕੱਠਾ ਕਰਨਾ ਹੋਵੇ ਤਾਂ ਇਹ ਵੀ ਹੋ ਜਾਂਦਾ। ਬਹੁਤ ਸਾਰੇ ਕਮੈਂਟ ਆਉਂਦੇ ਨੇ ਸਟੈਂਡ ਦੇ, ਸਾਰਿਆਂ ਨੂੰ ਪਸੰਦ ਆਇਆ ਜਾਣੀ ਕਿ ਨਾ, ਜੇਕਰ ਪਸੰਦ ਆਉਂਦੀ ਚੀਜ਼ ਆਪਾਂ ਫੇਰ ਹੀ ਪੁੱਛ ਦਿਆਂਗੇ। ਬਹੁਤ ਵਧੀਆ, ਸਾਨੂੰ ਤਾਂ ਵਧੀਆ ਲੱਗਦਾ, ਜਿੱਥੇ ਜੀ ਕਰਦਾ ਧੁੱਪੇ ਧਰ ਲੈਣੇ, ਛਾਵੇਂ ਧਰ ਲੈਣੇ। ਦੂਜੇ ਸਟੈਂਡਾਂ ਨਾਲੋਂ ਮੈਨੂੰ ਇਹ ਸਟੈਂਡ ਵਧੀਆ ਲੱਗਦਾ ਹੈਗਾ। 5500 ਦਾ ਬਣਿਆ, ਸਟੀਲ ਦਾ ਇਹ ਸਾਰਾ, ਆਪ ਲਿਆ ਕੇ ਸਮਾਨ ਕਰਵਾਇਆ ਹੋਇਆ ਹੈਗਾ। ਸਾਈਡ ਤੇ ਇਹਦੇ ਹੁੱਕਾਂ ਨੇ ਜਿਹੜੀ ਉਹ ਬਹੁਤ ਵਧੀਆ ਨੇ ਕਿਉਂ ਜਿਹੜੀ ਛੋਟੀ ਮੋਟੀ ਚੀਜ਼ ਆਪਾਂ ਸਾਈਡ ਤੇ ਟੰਗ ਲੈਂਦੇ ਆਂਗੇ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਮੋਟਰਸਾਈਕਲ ਤੇ, ਨਵੀ ਦੀ ਰੈਡੀ ਨਾਲ ਜਾਣਗੇ। ਨਵੀ ਤੇ ਸ਼ਿਮੂ ਘਰੇ ਨੇਗੀਆਂ, ਇਹ ਕਹਿੰਦੀ ਅਸੀਂ ਜਾਂਦੀਆਂ ਨਹੀਂ ਹੈਗੀਆਂ ਨਾ।
ਸਾਰਾ ਸਮਝ ਆਉਂਦਾ ਜਾ।
ਜਿਹੜਾ ਜੱਟਾਂ ਦਾ ਹੁੰਦਾ ਹੈਗਾ।
ਵਧੀਆ ਬਣਿਆ ਪਿਆ ਵੀ।
ਪੂਰਾ ਖੁੱਲਾ ਹੈਗਾ, ਕਹਿੰਦਾ ਸਾਰੇ ਘਰ ਦਾ ਸਮਾਨ ਉੱਡ ਰੱਖਿਆ।
ਵਧੀਆ ਹਾਂ, ਵਧੀਆ ਖੁੱਲਾ ਗਾ।
ਹਾਂ, ਵਧੀਆ ਹੈਗਾ।
ਵਧੀਆ ਚੱਲ ਬਸ।
ਹਵਾ ਵਾਲੀ ਤੇਜ਼ ਹੈ, ਕੋਈ ਅੰਦਰ ਹੀ ਬੈਠਣਾ? ਬਾਹਰ ਬਹਿ ਜਾਂਦੇ, ਦੇਖ ਲੈ ਜਿੱਥੇ ਬੈਠਣਾ ਹੈਗਾ।
ਅੰਦਰ ਹੀ ਬੈਠ ਜਾ, ਪੂਰੇ ਬਹਿ ਜਾ।
ਹਾਂ, ਗੁੜੀਆ ਭੈਣ ਦੀ ਬਾਹਰ ਗਈ ਹੋਈ ਹੈਗੀ, ਆਸਟ੍ਰੇਲੀਆ, ਬੇਟਾ ਪੜਦਾ ਹੈ ਨਾ।
ਪੰਮ ਖੇਤ ਨੂੰ ਗਿਆ। ਪਾਣੀ ਲਿਆਵਾਂ ਜੀ ਬਿਨਾਂ? ਨਾ ਬਸ।
ਨਾ ਨਾ,
ਇਹਨਾਂ ਦੇ ਪਹਿਲਾਂ ਰਿਸ਼ਤੇਦਾਰ ਆ ਗਏ।
ਬਚਤ ਗੁਚਤ ਬਣਾਉਣ ਆਈ ਆ, ਬਚਤ ਗੁਚਤ ਬਣਾਉਣ ਆਈ
ਬਸ ਪੱਤਲ ਹੈ।
ਰਾਹਤ ਫੂਤ ਲੈ ਕੇ ਆ ਗਈ, ਕਹਿੰਦੀ ਮੈਂ ਪੱਤਲ ਦੇਣ ਆਈ ਹੈਗੀ।
ਆ। ਹਾਂ, ਬਚਤ ਗੁਚਤ ਬਣਾਉਣ ਆਈ ਆ ਆਪਣਾ ਤਾਂ।
ਨਾ ਬੱਤ ਤੋਂ ਉੱਤੇ ਤੋਂ ਆਈ ਨਹੀਂ, ਪਹਿਲਾਂ ਭਰ ਕੇ ਰੱਖੇ।
ਹਾਂ, ਫਿਰ ਪਹਿਲਾਂ ਨਾ ਲੈ ਕੇ ਆਈ ਭਾਈ, ਸਵੇਰੇ ਲੈ ਕੇ ਆਉਣੀ ਸੀ,
ਪਹਿਲਾਂ ਮੈਂ ਭੁੱਲ ਆਈ ਸੀ, ਪਹਿਲਾਂ ਮੈਂ ਆਈ
ਤੜਕੇ ਲੈ ਕੇ ਆਉਣਾ ਸੀ।
ਬੇਹੀ ਕਰਕੇ ਨਹੀਂ ਆਈ, ਤਾਜੀ ਤਾਜੀ ਲੈ ਕੇ ਆਉਣੀ ਸੀਗੀ।
ਸੀ।
ਹਾਂ ਹਾਂ,
ਤੜਕੇ ਲੈ ਕੇ ਆਉਣਾ ਸੀ ਹਨਾ, ਹੁਣ ਚੱਕੇ ਲਈ
ਹੋਰ
ਜਦੋਂ ਤੜਕੇ ਆਈ ਸੀ ਉਦੋਂ ਆਉਣਾ ਸੀ।
ਬਹਿ ਜਾ।
ਬਸ ਬੈਠੇ।
ਬਹਿ ਜਾਓ।
ਉਹ ਤਾਂ ਗੱਡੀ 'ਚ ਹੀ ਬੈਠੇ ਆਈ, ਆਈ ਨਹੀਂ ਮਾਰੀ।
ਉਹ ਕਹਿੰਦੇ ਫਿਰ ਉਤਰਦੇ ਨਹੀਂ ਹੈਗੇ, ਟਾਈਮ ਲੱਗ ਜੂ।
ਲੈ
ਲੈ ਬਸ ਆਈ ਜਾਂਦੇ ਹੋ।
ਚਲੋ ਫਿਰ ਸਾਡੇ ਕੋਲ ਖੜ ਜਾਣਗੇ ਬਿੰਦ।
ਹੋਰ ਫਿਰ ਠੰਡੀ ਠੰਡੀ ਪਾਵਾਂਗੇ।
ਹੋਰ ਨਵੀਂ ਲਿਆ ਬੈਗ ਚੱਕ ਲੈ
ਠੰਡੀ ਠੰਡੀ ਪਾਵਾਂਗੇ।
ਕਿਉਂ,
ਲਿਫਾਫਾ।
ਸਭ ਦੇ ਮੱਝਾਂ ਦਾ ਔਖਾ ਹੈ ਨਾ।
ਅਸਮੀਤ ਨਹੀਂ ਹੈਗਾ?
ਇੱਥੋਂ ਲਿਫਾਫਾ ਜਾ।
ਅਸ਼ਮੀਤ ਦਾ ਨਹੀਂ ਪਤਾ ਖੇਡਣ ਲੰਘ ਗਿਆ ਹੋਵੇ, ਹਜੇ ਫੋਨ ਤਾਂ ਕਰਿਆ ਨਹੀਂ ਹੈਗਾ ਉਹਨੇ।
ਇੱਕੋ ਡੋਲਣੀ ਜੀ ਫੜਾ ਦੇ ਰਾਈ ਛੋਟੀ ਜੀ, ਡੋਲਣੀ ਛੋਟੀ ਜੀ।
ਅੱਛਾ, ਐਂ ਤਾਂ ਕਰ ਲੈਂਦਾ ਮੱਝਾਂ ਦਾ, ਉਹ
ਹਾਂ ਸੱਚ,
ਹੈ
ਦੁੱਧ ਦੱਧ ਲੈ ਬਾਬੀ।
ਮੱਝਾਂ ਦਾ ਕਰ ਲੈਂਦਾ।
ਇਹੀ ਕਰਦੇ ਨੇ ਦੋਨੇ ਪਿਓ ਪੁੱਤ।
ਉਹ ਆਏ ਸੀਗੇ, ਥੋੜੇ ਦਿਨ ਹੋ ਗਏ ਨਾ, ਜੋਤੀ ਤੇ ਅਸਮੀਤ।
ਉਦਣ ਆਏ ਸੀ।
ਉਹਦੇ ਆਏ ਬਾਈ ਬਾਹਰ ਜਾ ਕੇ ਹਸਾਏ ਰਾਜ ਉਹਨੇ।
ਹੂੰ। ਉਧਰ ਛੱਤ ਪਈ ਜਾਵੇ।
ਮੈਂ ਆਖਿਆ, ਮੈਂ ਕਿਹਾ ਤੇਰੀ ਮਾਸੀ ਕੇ ਉਧਰ ਮਿਲਿਆ ਸੀ? ਕਹਿੰਦਾ ਹਾਂ ਮੰਮੀ, ਉਹ ਤਾਂ ਉੱਥੇ ਦੀ ਮਾਸੀ ਤਾਂ। ਮੈਂ ਤੂੰ ਉੱਧਰ ਜਾ ਜਾਂਦਾ।
ਚੱਕ ਲਿਆ ਪਾ ਲਿਆ।
ਕਹਿੰਦਾ ਦੇਖੀ ਮਾਸੀ ਨੇ, ਕਹਿੰਦਾ ਮੈਨੂੰ ਆਏ ਨੀ ਪੁੱਛਿਆ ਵੀ ਤੇ ਮੰਮੀ ਹੋਰੀ ਠੀਕ ਨੇ। ਅਸੀਂ ਤਾਂ ਇੰਨਾ ਹੱਸੇ, ਮੈਂ ਕਿਹਾ ਤੈਨੂੰ ਕੀ ਹੋ ਗਿਆ?
ਹਾਂ।
ਕਹਿੰਦਾ ਨਾ ਦੇਖੀ, ਕਹਿੰਦਾ ਆਈ ਤਾਂ ਕਹਿੰਦਾ ਫਿਰ ਮੈਨੂੰ ਉਹ ਕਰਨਾ ਤੀ ਮਾਸੀ ਨੇ।
ਲੈ ਇੰਨਾ ਉਹ ਮੈਨੂੰ ਤਾਂ ਐ ਸੀ ਉਹ ਇੰਨਾ
ਬਾਹਲਾ ਹੋਇਆ, ਕਹਿੰਦਾ ਤੂੰ
ਮੈਨੂੰ ਐ ਥੋੜਾ ਜਿਹਾ ਸੰਗੂਗਾ ਉਹਦਾ।
ਬੋਲਦਾ ਨਹੀਂ।
ਮੈਂ ਇੱਕ ਦੋ ਗੱਲਾਂ ਹੀ ਤਾਂ ਪੁੱਛੀਆਂ ਸੀ ਨਾ ਵੀ ਪਰਿਵਾਰ ਠੀਕ ਹੈਗਾ।
ਨਾ, ਐ ਤਾਂ ਪੁੱਛ ਲਿਆ ਸੀ।
ਅੱਛਾ, ਤੇ
ਹਾਂ, ਕੰਨੇ ਨੂੰ ਨਹੀਂ ਪੁੱਛਿਆ ਗੱਲ ਕਰਨਾ।
ਮੈਂ ਕੱਲੇ ਨੂੰ ਪੁੱਛਦਾ ਸੀ।
ਹੁਣ ਮੈਨੂੰ ਪਤਾ ਲੱਗ ਗਿਆ, ਹੁਣ ਮੈਂ ਕੰਨੇ ਨੂੰ ਪੁੱਛਿਆ ਕਰੂੰਗੀ ਬਈ ਤੇਰੀ ਮੰਮੀ ਤੇਰੇ ਠੀਕ ਨੇ।
ਮੈਂ ਤਾਂ ਇੰਨਾ ਹੱਸੀ, ਮੈਂ ਕਿਹਾ ਲੈ, ਮੈਂ ਕਿਹਾ ਕਹਿੰਦਾ ਉਹੀ ਕਹੂਗੀ ਤੇਰੀ ਮਾਸੀ, ਤੇਰੀ ਮਾਸੀ। ਕਹਿੰਦਾ ਮੈਨੂੰ ਤਾਂ ਐਂ ਲੱਗਦਾ ਵੀ ਮਾਸੀ ਕਰਦੀ ਨਹੀਂ ਹੈਗੀ ਆਪ।
ਆ ਦਵਾਈਆਂ ਨੇ ਤੁਹਾਡੀਆਂ
ਇੰਨਾ ਬੋਲਦਾ ਉਹ।
ਬਾਹਲਾ ਬੋਲਦਾ ਤਾਂ।
ਮੈਂ ਜੋਤੀ ਜਿਵੇਂ ਸੰਗਦਾ, ਮੈਨੂੰ ਐ ਸੀ ਵੀ ਉਹ ਵੀ
ਇਹਦੇ ਵਿੱਚ
ਇਹ ਤਾਂ ਜੋਤੀ ਨਾਲ ਤਾਂ ਬਾਹਲਾ ਹੋਗਾ।
ਸੰਗਦਾ ਹੋਊਗਾ। ਅੱਛਾ।
ਤੂੰ ਆ ਤਾਂ ਰਹਿਣ ਮੇਰੇ ਦਵਾਈਆਂ ਚ ਐਨਕ ਐਨਕਾਂ ਡੁੱਬੀ ਦੀ।
ਹਾਂ,
ਐਨਕਾਂ ਵਾਲੀ ਡੱਬੀ ਅੰਦਰ ਤਾਂ ਨਹੀਂ ਨਾਨੀ?
ਆ ਕੰਸ ਤੇ ਵੀ ਅੰਦਰ ਹੈ।
ਕਿਹੜੀ ਤੇ
ਕੋਈ ਨਹੀਂ, ਚੱਲ ਮਾਰੀ। ਇਹ ਕੀ ਬਾਤ ਹੈ?
ਬੇਰ ਨੇ ਥੋੜੇ ਜਿਹੇ
ਪੱਤਰ।
ਨਾ ਵਾਧੂ ਨੇ।
ਪਹਿਲਾਂ ਯਾਦ ਨਹੀਂ, ਮੈਂ ਕਿਤੇ ਪਏ ਨੇਗੇ, ਉਹ ਸਾਰੇ ਖਰਾਬ ਹੋ ਗਏ
ਦੋ ਨੇ
ਚੱਲ।
ਤੇ ਨਹੀਂ ਸਾਰੇ ਪਾ ਦਿੰਦੇ।
ਇੱਥੇ ਖੁੱਲੀਆਂ ਪਈਆਂ ਨੇ, ਪੂਰਾ ਕੇ ਪਈਆਂ ਰਹਿੰਦੀਆਂ।
ਬਹਿ ਜਾਓ ਭਾਈ, ਚਾਹ ਬਣਾ ਲੈਣੇ ਹੈਗੇ।
ਬਸ ਵੀ ਬਥੇਰ ਚਾਹ ਤਾਂ ਵਾਧੂ।
ਚਾਹ ਤਾਂ ਪਹਿਲਾਂ।
ਜਾਏ ਰਣਜੀਤ ਕੇ।
ਹਾਂ, ਰਣਜੀਤ ਕੇ।
ਚਲ ਵਧੀਆ ਰਹੇ।
ਹੁਣ ਤਾਂ ਆਪਾਂ ਲੈਂਟਰ ਵਾਲੇ ਦਿਨ ਆਵਾਂਗੇ।
ਭੂਆ ਵੀ ਬਾਗੀ ਦੀ ਸਾਡੇ ਨਾਲ। ਹੂੰ।
ਹੈ।
ਹੁਣ ਤਾਂ ਜਦੋਂ ਲੈਂਟਰ ਪਊ ਉਹਦੇ ਆਵਾਂਗੇ, 7-8 ਦਿਨ ਆਵਾਂਗੇ ਇਕੱਠੇ।
ਹਾਂ, ਛੱਤ ਵਾਲੇ ਦਿਨ ਇਕੱਠੇ ਹੋਵਾਂਗੇ ਸਾਰੇ। ਚੱਲ ਪ੍ਰਮਾਤਮਾ ਸੁੱਖ ਸ਼ਾਂਤੀ ਰੱਖੇ ਨਾ, ਛੇਤੀ ਜਣੇ ਪੈ ਜੇ। ਇੱਕ ਮਿਸਤਰੀ ਹੈ ਇਹਨਾਂ ਦੇ,
ਔਰ ਸੋਈ ਦਾ ਆਇਆ,
ਦੋ ਨੇ,
ਦੋ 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 ਆ।
ਰਸੋਈ ਦਾ ਵੀ ਜਮੀਨ ਵਰਗੇ ਰਾਜ।
ਦੋ ਨੇਗੇ। ਚੱਲ ਫਿਰ ਕੋਈ ਨਾ ਕੋਈ ਨਾ, ਕੁਛ ਨਹੀਂ ਹੈਗਾ,
ਨਾ, ਇੱਥੇ ਕੋਈ ਨਹੀਂ ਆਉਂਦਾ।
ਦੋ ਮਿਸਤਰੀ ਨੇ।
ਹਾੜੀ ਤੋਂ ਪਹਿਲਾਂ ਪੈ ਜੂਗੀ।
ਹਾਂ, ਆਏ ਕਹਿੰਦੇ 15 20 ਦਿਨਾਂ
ਚੰਗਾ ਪੁੱਤ, ਆ
ਚੰਗਾ ਨਾਨੀ ਜੀ।
ਤੱਕ ਪਾ ਦੇ।
ਜਾ ਚੰਗਾ।
ਓਕੇ।
ਹਾਂ, ਦੇਖ ਲੈ ਮੈਨੂੰ ਲਾ ਕੇ ਲਾਰਾ
ਚੱਲ ਬਈ ਮਾਰ
ਹੂੰ।
ਇੱਕ ਦਿਨ ਚ ਭੱਜਿਆ ਹੀ। ਹੋਰ ਫਿਰ ਇਹਨੂੰ ਕੀ ਸੋਚਦੀ।
ਮੈਨੂੰ ਤਾਂ ਪੁੱਛਿਆ ਵੀ ਨਹੀਂ।
ਹੋਰ ਫਿਰ ਮਾਮਾ ਨੂੰ ਹੁੰਦਾ ਹੀ ਆ ਧੀਆਂ ਦਾ।
ਚੰਗਾ ਰਾਜਾ, ਹੋਰ ਮੈਂ ਕਿਹਾ ਔਖੀ ਹੋਊਗੀ।
ਫੇਰ ਤੁਸੀਂ ਤੋਰਿਆ ਮੈਨੂੰ, ਕਹਿੰਦੀ ਬਾਈ ਜਾ ਬਾਈ ਜਾ ਭਾਈ।
ਚੰਗਾ ਬਈ,
ਚੰਗਾ ਚੱਲ ਹੁਣ ਸੁੱਖ ਸੰਦ ਰਹੇ, ਹੁਣ ਆ ਜੀ ਲਵੇ।
ਚੰਗਾ ਜੀ, ਆ ਜਿਓ ਤੁਸੀਂ।
ਠੀਕ ਹੈ, ਚੰਗਾ ਬਾਏ।
ਹਾਂ ਆਵਾਂਗੇ ਆ ਬੀਬੀ ਨੂੰ।
ਚੰਗਾ ਪੁੱਤ, ਸ਼ੁਕਰ ਹੈ
ਚੰਗਾ ਬਈ।
ਚੰਗਾ ਆਂਟੀ।
ਚੰਗਾ ਨਿੱਕੂ ਭਾਈ, ਆ ਜੀ।
ਮਹਾਰਾਜ ਅਸੀਂ ਤੁਹਾਨੂੰ ਤੰਦਰੁਸਤੀ ਰੱਖੇ।
ਹਾਂ, ਠੀਕ ਹੈ, ਆਵਾਂਗੇ।
ਚੰਗਾ ਰਾਜ।
ਬਾਏ ਸਿੰਮੂ।
ਲੋ ਜੀ, ਹੁਣ ਆਪਾਂ ਬਣਾਉਣੇ ਹੈਗੇ ਸਬਜ਼ੀ। ਰਿਸ਼ਤੇਦਾਰ ਆਪਣੇ ਚਲੇ ਗਏ ਤੇ ਸ਼ਾਮ ਦੇ ਵੱਜ ਗਏ 3, 3:15 ਨਾ। ਸਬਜ਼ੀ ਬਣਾਉਣੇ ਗੋਭੀ। ਅੱਜ ਗੋਭੀ ਮੈਂ ਵਾਲ ਕੇ ਰੱਖ ਗਈ ਸੀਗੀ ਤੇ ਆਲੂ ਵਗੈਰਾ ਹੁਣ ਕੱਟ ਲਏ ਨੇਗੇ, ਪਿਆਜ਼ ਕੱਟ ਕੇ ਨਾ ਆਪਾਂ ਤੜਕਾ ਲਾਉਣੇ ਹੈਗੇ। ਤੇ ਆਪਾਂ ਨਾਲ ਦੀ ਨਾਲ ਬਲੌਗ ਦਾ ਵੀ ਕਰ ਦਿਆਂਗੇ ਐਂਡ ਇੱਥੇ ਹੀ। ਮਿਲਦੇ ਆਪਾਂ ਫਿਰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਮੇਰਾ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਲੌਗ ਕਿਸ ਤਰ੍ਹਾਂ ਦਾ ਲੱਗਿਆ। ਵੀਡੀਓ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆ ਕੱਲ ਨੂੰ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।